ਇੱਕ ਰਾਜਾ ਆਪਣੇ ਰਾਜ ਤੋਂ ਬਾਹਰ ਕਿਸੇ ਕੰਮ ਵਾਸਤੇ ਗਿਆ। ਜਦੋਂ ਉਹਨੇ ਵਾਪਸ ਆਉਣਾ ਸੀ ਤੇ ਆਪਣੀਆਂ ਰਾਣੀਆਂ ਨੂੰ ਸੁਨੇਹੇ ਭੇਜੇ ਕਿ ਜਿੰਨੇ ਜਿੰਨੇ ਵੀ ਕੁਝ ਵੀ ਮੰਗਵਾਉਣਾ ਇੱਥੋਂ ਮੈਨੂੰ ਦੱਸ ਦਿਓ, ਲਿਖ ਕੇ ਭੇਜ ਦਿਓ ਤੇ ਮੈਂ ਲੈ ਆਵਾਂਗਾ। ਸਾਰੀਆਂ ਰਾਣੀਆਂ ਨੇ ਆਪੋ ਆਪਣੀ ਮੰਗ ਲਿਖ ਦਿੱਤੀ। ਇੱਕ ਸਭ ਤੋਂ ਛੋਟੀ ਰਾਣੀ ਸੀ, ਉਹਨੇ ਇੱਕ ਲਾਲ ਰੰਗ ਦੇ ਪੇਜ ਦੇ ਉੱਤੇ, ਕਾਗਜ਼ ਦੇ ਉੱਤੇ ਸੱਸੇ ਨੂੰ ਕੰਨਾ ਸਾ ਪਾ ਕੇ ਤੇ ਭੇਜ ਦਿੱਤਾ। ਜਦੋਂ ਰਾਜੇ ਕੋਲ ਸੁਨੇਹਾ ਪਹੁੰਚਿਆ, ਰਾਜੇ ਨੇ ਸਾਰੀਆਂ ਰਾਣੀਆਂ ਦੀਆਂ ਜੋ ਜੋ ਮੰਗਾਂ ਸੀ ਸਾਰੀਆਂ ਉਹ ਮੰਗਾ ਲਈਆਂ। ਜਦੋਂ ਸਭ ਤੋਂ ਛੋਟੀ ਰਾਣੀ ਦਾ ਖੱਤ ਵੇਖਿਆ, ਉਹਦੇ ਤੇ ਸਿਰਫ ਸੱਸੇ ਨੂੰ ਕੰਨਾ ਲਿਖਿਆ ਸੀ, ਹੋਰ ਕੁਝ ਨਹੀਂ ਸੀ ਲਿਖਿਆ। ਬੜਾ ਹੈਰਾਨ ਹੋਇਆ ਕਿ ਇਹ ਸੱਸੇ ਨੂੰ ਕੰਨਾ ਦਾ ਕੀ ਮਤਲਬ ਹੋ ਸਕਦਾ। ਬਾਕੀਆਂ ਨੇ ਸਾਰਾ ਕੁਝ ਲਿਖਤਾ, ਮੈਂ ਲੈ ਵੀ ਲਿਆ, ਪਰ ਇਹਦਾ ਮੈਂ ਕੀ ਕਰਾਂ? ਉਹਨੇ ਆਪਣੇ ਕਿਸੇ ਸਲਾਹਕਾਰ ਤੋਂ ਪੁੱਛਿਆ ਕਿ ਇਹ ਜਿਹੜਾ ਮੈਨੂੰ ਖੱਤ ਛੋਟੀ ਰਾਣੀ ਨੇ ਭੇਜਿਆ ਵਾ, ਇਹਦੇ ਤੇ ਕੁਝ ਲਿਖਿਆ ਨਹੀਂ, ਮੈਂ ਇਹਦਾ ਕੀ ਕਰਾਂ? ਜਦੋਂ ਉਹਨੇ ਵੇਖਿਆ, ਉਹਨੇ ਆਖਿਆ, ਰਾਜਾ, ਇਹ ਸੱਸੇ ਨੂੰ ਕੰਨਾ ਸਾ ਵਾ ਤੇ ਲਾਲ ਰੰਗ ਦਾ ਜਿਹੜਾ ਕਾਗਜ਼ ਆ, ਇਹਦਾ ਮਤਲਬ ਬਣਦਾ ਵਾ ਲਾਲਸਾ। ਲਾਲਸਾ ਯਾਨੀ ਕਿ ਤੁਸੀਂ ਸਮਝਦੇ ਹੋ ਆਸ, ਉਮੀਦ, ਕਿਸੇ ਦੀ ਆਸ। ਉਹ ਸਲਾਹਕਾਰ ਕਹਿੰਦਾ ਕਿ ਰਾਜਾ, ਤੇਰੀ ਛੋਟੀ ਰਾਣੀ ਕਹਿੰਦੀ ਹੈ ਕਿ ਮੈਨੂੰ ਕੁਝ ਨਹੀਂ ਚਾਹੀਦਾ, ਮੈਨੂੰ ਸਿਰਫ ਤੂੰ ਚਾਹੀਦਾ, ਤੇਰੀ ਲਾਲਸਾ ਵਾ। ਤਾਂ ਰਾਜੇ ਦੀਆਂ ਅੱਖਾਂ ਭਰ ਆਈਆਂ ਇਹ ਸੁਣ ਕੇ। ਤੇ ਕਹਿੰਦੇ ਨੇ ਕਿ ਉਸ ਰਾਜੇ ਨੇ ਉਸ ਰਾਣੀ ਵਾਸਤੇ ਵੀ ਬਹੁਤ ਕੁਝ ਖਰੀਦਿਆ ਉੱਥੋਂ, ਤੇ ਜਦੋਂ ਵਾਪਸ ਆਪਣੇ ਰਾਜ ਵਿੱਚ ਆਇਆ ਤੇ ਸਾਰੀਆਂ ਰਾਣੀਆਂ ਦੀਆਂ ਜੋ ਜੋ ਮੰਗਾਂ ਸੀ ਉਹ ਰਾਣੀਆਂ ਦੇ ਕੋਲ ਭੇਜਤੀਆਂ, ਪਰ ਸਭ ਤੋਂ ਛੋਟੀ ਰਾਣੀ ਦੇ ਕੋਲ ਰਾਜਾ ਆਪ ਗਿਆ ਤੇ ਉਹਨੂੰ ਦਿੱਤਾ ਵੀ ਬੜਾ ਕੁਝ, ਉਹਦੇ ਵਾਸਤੇ ਖੜਿਆ ਵੀ ਬੜਾ ਕੁਝ, ਪਰ ਗਿਆ ਵੀ ਆਪ, ਕਿਉਂਕਿ ਉਹਨੇ ਕੋਈ ਮੰਗ ਨਹੀਂ ਸੀ ਕੀਤੀ। ਉਹਨੇ ਆਖਿਆ ਸੀ ਮੈਨੂੰ ਤੂੰ ਚਾਹੀਦਾ, ਤੇਰੀ ਲਾਲਸਾ ਵਾ। ਸੋ ਇਸ ਕਰਕੇ ਅਸੀਂ ਜਦੋਂ ਹੋਰ ਚੀਜ਼ਾਂ ਮੰਗਦੇ ਹਾਂ ਪਰਮਾਤਮਾ ਤੋਂ, ਕਦੇ ਇਹ ਵੀ ਕਹਿ ਦੀ ਕਰੀ ਕਿ ਗੁਰੂ ਸੱਚੇ ਪਾਤਸ਼ਾਹ ਤੂੰ ਵੀ ਸਾਡੇ ਘਰ ਵਿੱਚ ਆ ਜਾ, ਤੂੰ ਸਾਨੂੰ ਮਿਲ ਜਾ। ਤੇ ਜਦੋਂ ਉਹ ਮਿਲ ਗਿਆ ਤੇ ਸਾਰਾ ਕੁਝ ਮਿਲ ਗਿਆ ਰਾਣੀ ਨੂੰ। ਬਾਕੀਆਂ ਰਾਣੀਆਂ ਨੂੰ ਸਮਾਨ ਮਿਲਿਆ, ਨਿੱਕੀ ਰਾਣੀ ਨੂੰ ਰਾਜਾ ਵੀ ਮਿਲ ਗਿਆ ਤੇ ਹੋਰ ਵੀ ਸਭ ਕੁਝ ਮਿਲ ਗਿਆ। ਸੋ ਸ਼ੇਅਰ ਲਾਈਕ ਕਰ ਦਿਆ ਕਰੋ, ਕਿਉਂਕਿ ਇੱਕ ਕਹਾਣੀ ਦੀ ਵੀਡੀਓ ਬਣਾਉਣ ਵਾਸਤੇ ਪੂਰਾ ਪੂਰਾ ਦਿਨ ਵੀ ਲੱਗ ਜਾਂਦਾ। ਇਹ ਨਹੀਂ ਕਿ ਇੱਧਰ ਮੋਬਾਈਲ ਤੋਂ ਪਾਈ ਰਿਕਾਰਡ ਕੀਤੀ ਤੇ ਦੂਜੇ ਬੰਨੇ ਪਾਤੀ। ਸੋ ਬੇਨਤੀ ਪ੍ਰਵਾਨ ਕਰੋ, ਤੁਹਾਡੇ ਨਾਲ ਅਸੀਂ ਆ, ਸੋ ਪਿਆਰ ਬਖਸ਼ਿਆ ਕਰੋ ਆਪਣਾ। ਤੇ ਇਸ ਕਹਾਣੀ ਬਾਰੇ ਜੇ ਕਿਸੇ ਨੇ ਇਹ ਕਹਾਣੀ ਸੁਣੀ ਹੈ ਪਹਿਲਾਂ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਧੰਨਵਾਦ ਸਾਰਿਆਂ ਦਾ।